ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, Baba Deep Singh Sewa Dal ਜਥੇਬੰਦੀ ਹਰੇਕ ਮੋਰਚੇ ਦੇ ਵਿੱਚ ਜਦੋਂ ਵੀ ਸਾਡੇ ਭੈਣ ਭਰਾ ਸਾਡੇ ਮੋਰਚਾ ਲਾ ਕੇ ਪੰਜਾਬ ਦੀ ਲੜਾਈ ਲੜਦੇ ਆ, ਚਾਹੇ ਕਿਸਾਨੀ ਦੀ ਲੜਾਈ ਲੜਦੇ ਆ, ਚਾਹੇ ਬੰਦੀ ਸਿੰਘਾਂ ਦਾ ਮੋਰਚਾ ਲੱਗਦਾ ਆ, ਤੇ ਉਦੋਂ ਤੋਂ ਸਾਡੀ Baba Deep Singh Sewa Dal ਜਥੇਬੰਦੀ ਆਪ ਜਾ ਕੇ ਪੂਰੀ ਜਥੇਬੰਦੀ ਸ਼ਮੂਲੀਅਤ ਵੀ ਕਰਦੀ ਆ ਤੇ ਜੇ ਉੱਥੇ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤੇ ਸੇਵਾ ਵੀ ਕਰਦੀ ਆ। ਅੱਜ ਜਿਹੜੀ ਉੱਥੇ ਸਾਨੂੰ ਵੀਰਾਂ ਨੇ ਖਨੌਰੀ ਬਾਰਡਰ, ਜਿੱਥੇ ਬਾਪੂ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਅੰਦੋਲਨ ਲੜ ਰਹੇ ਆ, ਭੁੱਖ ਹੜਤਾਲ ਜਿਹੜੀ ਕਾਫੀ ਦਿਨਾਂ ਤੋਂ ਉਹਨਾਂ ਨੇ ਰੱਖੀ ਹੋਈ ਬਾਪੂ ਜੀ ਨੇ, ਤੇ ਅੱਜ ਉੱਥੇ ਦੱਸਿਆ ਸੀ ਵੀ ਚਾਹ ਦਾ ਲੰਗਰ ਦੀ ਜਿਹੜੀ ਜ਼ਰੂਰਤ ਹੈਗੀ ਆ, ਤੇ ਅੱਜ ਸਾਡੀ ਜਥੇਬੰਦੀ ਵੱਲੋਂ ਚਾਹ ਦਾ ਲੰਗਰ ਜਿਹੜਾ ਉੱਥੇ ਸਾਰੀ ਸਾਡੀ ਟੀਮ ਜਿਹੜੀ ਜਾ ਰਹੀ ਆ। ਬਾਕੀ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਸੰਸਥਾ ਚੱਲ ਰਹੀ ਹੈ, ਜਿਹੜੇ ਕਾਰਜ ਚੱਲ ਰਹੇ ਆ, ਗੁਰੂ ਸਾਹਿਬ ਉਹਨਾਂ ਤੇ ਕਿਰਪਾ ਬਣਾਈ ਰੱਖਣ। ਤੇ ਤੁਸੀਂ ਵੀ ਜਿਹੜੀ ਲੜਾਈ ਜਿਹੜੀ ਆਓ ਰਲ ਮਿਲ ਕੇ ਅਸੀਂ ਖਨੌਰੀ ਬਾਰਡਰ ਨੂੰ ਜਾਈਏ ਤੇ ਜਿਹੜਾ ਉਹਨਾਂ ਦਾ ਅੰਦੋਲਨ ਦਾ ਸਾਥ ਦਈਏ, ਤਾਂ ਜੋ ਜਿਹੜੀਆਂ ਮੰਗਾਂ ਆ ਉਹ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਮੰਗਾਂ ਆ, ਕਿਸੇ ਇੱਕ ਦੀ ਲੜਾਈ ਨਹੀਂ ਹੈਗੀ। ਅਸੀਂ ਆਪਣੀਆਂ ਸਾਰੇ ਕੁਝ ਵੀ ਜੇ ਈਰਖਾਬਾਜ਼ੀ ਜਾਂ ਕੁਝ ਵੀ ਉਹ ਛੱਡ ਕੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਬਾਕੀ ਮੇਰੇ ਨਾਲ ਮਨਦੀਪ ਭਾਜੀ, ਡਾਕਟਰ ਸਾਹਿਬ, ਉਹ ਜ਼ਰੂਰ ਦੱਸਣਗੇ, ਨਾਲ ਗੁਰਵੀਰ ਸਿੰਘ ਚੌਟਾਲਾ ਉਹ ਖੜੇ ਆ, ਪਰਸ਼ੋਤਮ ਭਾਜੀ ਖੜੇ ਆ, ਬੰਟੀ ਆ ਸਾਡਾ ਵੀਰ ਭਾਜੀ ਖੜੇ ਆ, ਪਾਲਾ ਖੜਾ, ਤੇ ਗੱਲਬਾਤ ਕਰਨਗੇ ਮਨਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇੱਕ ਵਾਰ ਫਿਰ ਸਾਰੇ ਵੀਰ ਇਕੱਠੇ ਹੋ ਕੇ ਹੰਭਲਾ ਮਾਰੀਏ। ਪਹਿਲਾਂ ਵੀ ਜਿੱਤ ਕੀਤੀ ਆ, ਇਸ ਵਾਰ ਵੀ ਜਿੱਤ ਹੋਵੇ। ਸਾਡੇ ਬਜ਼ੁਰਗ ਜਿਹੜੇ ਆ, ਉਹ ਸਾਡੇ ਖਾਤਰ, ਸਾਡੀਆਂ ਜ਼ਰੂਰਤਾਂ ਦੀ ਖਾਤਰ, ਸਾਡੀਆਂ ਮੰਗਾਂ ਮਨਾਉਣ ਦੀ ਖਾਤਰ ਜਿਹੜੇ ਉਹ ਭੁੱਖ ਹੜਤਾਲ ਤੇ ਡੱਲੇਵਾਲ ਸਾਹਿਬ ਬੈਠੇ ਆ। ਤੇ ਜਿੰਨੇ ਵੀ ਵੀਰ ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚੋਂ ਜਾਂਦੇ ਆ, ਉਹਨਾਂ ਦੇ ਖਾਸ ਕਰਕੇ ਅਸੀਂ ਰਹਿਣ ਦਾ ਬੰਦੋਬਸਤ, ਟੈਂਟ ਤੇ ਉਹਨਾਂ ਦਾ ਉੱਥੇ ਚਾਹ ਦਾ ਲੰਗਰ ਜਾਂ ਹੋਰ ਜਿਹੜੇ ਲੋੜੀਂਦੇ ਲੰਗਰ ਆ, ਉਹਨਾਂ ਦੀ ਰਸਦਾਂ ਬਸਦਾਂ ਲੈ ਕੇ Baba Deep Singh Sewa Dal ਇੱਕ ਵਾਰ ਫਿਰ ਸਾਰੀ ਇਕੱਤਰਤਾ ਕਰਕੇ ਜਾ ਰਹੇ ਆ। ਤੇ NRI ਵੀਰ ਖਾਸ ਕਰਕੇ ਦਲਜੀਤ ਸਿੰਘ ਲੰਬੜ ਤੇ ਮੇਰਾ ਵੀਰ ਸੁਰਿੰਦਰ ਸਿੰਘ ਡੱਫਰ USA ਤੇ ਦਲਜੀਤ ਸਿੰਘ ਲੰਬੜ ਕੈਨੇਡਾ, ਇਹ ਮੇਰੇ ਵੀਰ ਸਾਰੀ ਟੀਮ ਜਿਹੜੀ ਆ ਪਹਿਲਾਂ ਵੀ ਸਾਡਾ ਬਹੁਤ ਸਾਥ ਦਿੰਦੇ ਆ ਤੇ ਹੁਣ ਵੀ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਆ। ਇਹ ਕਾਰਜ NRI ਵੀਰਾਂ ਦੇ ਸਹਿਯੋਗ ਤੋਂ ਬਿਨਾਂ ਨੇਪਰੇ ਨਹੀਂ ਚੜ੍ਹ ਸਕਦੇ। ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵੀ ਦੋ ਸ਼ਬਦ ਜ਼ਰੂਰ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਮਨਜੋਤ ਸਿੰਘ ਨੇ ਤੇ ਮਨਦੀਪ ਸਿੰਘ ਭਾਜੀ ਨੇ ਦੱਸਿਆ ਗੱਲ। ਹੁਣ ਇਸ ਵੇਲੇ ਜਿਹੜਾ ਆ ਮੋਰਚਾ ਉਹ ਸਿਖਰਾਂ ਤੇ ਪਹੁੰਚਿਆ ਆ।
ਤੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੇ ਜਿਹੜਾ ਉੱਥੇ ਭੁੱਖ ਹੜਤਾਲ ਹੈ, ਉੱਥੇ ਬੈਠੇ ਨੇ। ਉਹਨਾਂ ਨੂੰ ਇਸ ਵੇਲੇ ਸਮੁੱਚੇ ਸਾਰੇ ਹੀ ਪੰਜਾਬੀਅਤ ਦੀ ਲੋੜ ਹੈ। ਹਰ ਇੱਕ ਵਿਅਕਤੀ ਨੂੰ ਸਾਡੀ ਬੇਨਤੀ ਹੈ, ਨਿਮਰ ਬੇਨਤੀ ਹੈ। ਪਿਛਲੇ ਦਿਨੀਂ ਸਾਡੀ ਜਥੇਬੰਦੀ ਦੀ ਟੀਮ ਜਿਹੜੀ ਆ ਉੱਥੇ ਜਾ ਕੇ ਆਈ ਆ, ਉੱਥੇ ਦੇਖਿਆ ਕਿ ਵੀ ਇਸ ਵੇਲੇ ਉਹਨਾਂ ਨੂੰ ਜਿਹੜੀ ਆ ਤੇਰ ਮੇਰ ਦੀ ਲੜਾਈ ਤੋਂ ਉੱਪਰ ਉੱਠ ਕੇ ਉਸ ਸੰਘਰਸ਼ ਦੇ ਵਿੱਚ ਸਾਥ ਦਿਓ, ਤਾਂ ਜੋ ਜਿਹੜਾ ਮੋਰਚਾ ਫਤਿਹ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਭਾਜੀ ਹੁਣੀ ਗੱਲ ਕੀਤੀ ਆ, ਮਨਦੀਪ ਭਾਜੀ ਹੁਣੀ ਵੀ ਸਾਡੇ ਨਾਲ, ਦਲਜੀਤ ਭਾਜੀ ਲੰਬੜ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਪਹਿਲਾਂ ਵੀ, ਜਿਵੇਂ ਹੁਣ ਵੀ, ਅੱਜ ਵੀ ਸਾਡਾ ਉੱਥੇ ਮੈਡੀਕਲ ਕੈਂਪ ਮੋਹਾਲੀ ਬੰਦੀ ਸਿੰਘਾਂ ਦਾ ਮੋਰਚੇ ਨੂੰ ਚੱਲਦੇ ਨੂੰ ਮੇਰਾ ਖਿਆਲ 2 ਸਾਲ ਤੋਂ ਉੱਪਰ ਹੋ ਚੱਲਿਆ। ਅੱਜ ਵੀ ਜਿਹੜੀਆਂ ਟੀਨਾਂ ਦੀ ਸੇਵਾ ਉਹ ਭਰਾਵਾਂ ਵੱਲੋਂ ਕੀਤੀ ਗਈ ਸੀ, ਉਹਨਾਂ ਦੀ ਸਾਰੀ ਟੀਮ ਵੱਲੋਂ ਕੀਤੀ ਗਈ ਸੀ, ਜਿਹੜੀ ਐਡਮਿੰਟਨ ਦੀ ਸੰਗਤ ਵੱਲੋਂ, ਕਿਉਂਕਿ ਐਡਮਿੰਟਨ ਦੀ ਸੰਗਤ ਹਰੇਕ ਵਕਤ, ਚਾਹੇ 2021-22 ਦਾ ਅੰਦੋਲਨ ਦਿੱਲੀ ਵਾਲਾ ਹੋਵੇ, ਉਹ ਵੱਧ ਚੜ੍ਹ ਕੇ ਉਹਨਾਂ ਵੱਲੋਂ ਸਹਿਯੋਗ ਦੇ ਕੇ ਉਹ ਅੰਦੋਲਨ ਲੜਿਆ ਗਿਆ। ਚਾਹੇ ਸਾਲ ਇੱਕ ਜੇ ਲੰਗਰ ਲਾਇਆ ਸੰਸਥਾ ਨੇ, ਤੇ ਇਹੋ ਜਿਹੇ ਭਰਾਵਾਂ ਦੇ ਸਹਿਯੋਗ ਨਾਲ ਲਾਇਆ, ਜਿਨ੍ਹਾਂ ਵਿੱਚ ਦੀਪਕ ਵੀਰ ਜੀ ਆ, ਸਾਡੇ ਹੋਰ ਬਹੁਤ ਵੀਰ ਜਿਹੜੇ ਸਾਡੀ ਸੰਸਥਾ ਦੇ ਨਾਲ ਖੜ੍ਹੇ, ਹਰਜੀਤ ਭਾਜੀ ਆ ਤੇ ਗੁਰਪ੍ਰੀਤ ਭਾਜੀ ਆ, ਸਾਰੇ ਜਿੰਨੇ ਭਲਵਾਨ ਵੀਰ ਜੀ ਆ, ਸਾਰੇ ਜਿੰਨੇ ਇਹਨਾਂ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਕਾਰਜ ਚੱਲ ਰਹੇ ਆ। ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਿਆ ਜੀ, ਆ ਗਿਆ।
ਮੈਂ ਕਰਦਾ ਫੋਨ ਤੈਨੂੰ ਇੱਕ ਮਿੰਟ। ਹੈਲੋ, ਮੈਂ ਤੁਹਾਨੂੰ ਇੱਕ ਮਿੰਟ 'ਚ ਕਰਦਾ। ਮੈਂ ਪਿੰਡ ਆਇਆ ਸੀ, ਉਦੋਂ ਮਿਲੇ ਆਪਾਂ ਨੂੰ? ਖੂਹ ਤੇ ਮਿਲੇ ਸੀਗੇ ਨਾ?
ਖੂਹ ਤੇ ਮਿਲੇ ਸੀ, ਹਾਂਜੀ।
ਹੋਰ ਸੁਣਾਓ ਕਿੱਦਾਂ?
ਮੈਂ ਵੀ ਜਾ ਕੇ ਆਇਆ ਸੀ। ਉਹ ਤਾਂ ਮੈਂ ਕਹਿੰਦਾ ਮੈਂ ਤੇਰੇ ਧਿਆਨ ਚ, ਕਹਿੰਦਾ ਪ੍ਰੋਗਰਾਮ ਤੋਂ ਪਹਿਲਾਂ ਪਹਿਲਾਂ ਮੈਂ ਕਰਾ ਦੂੰ, ਲੇਬਰ ਚਲੀ ਗਈ, ਇਹ ਹੋ ਗਿਆ, ਉਹ ਹੋ ਗਿਆ, ਕਲਪੀ ਜਾਂਦਾ ਸੀ।
ਇੱਕ ਦੋ ਦੀ ਦੁਕਾਨ।